ਦੋ ਮਹੀਨਿਆਂ 'ਚ ਕੋਈ ਮੀਟਿੰਗ ਕੀਤੀ ਸੀ। ਉਹ ਉਸ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਮੁਕਤ ਕੀਤਾ, ਫਿਰ ਇਹਨੇ ਦੋਨੇ ਜਥੇਦਾਰ ਕਢਾਏ। ਇਹ ਝੂਠ ਬੋਲਣ ਡਿਆ। ਤੁਸੀਂ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜੇ ਜਾਰੀ ਉਹਦੇ ਵਿੱਚ ਸੀ, ਤੁਸੀਂ ਇਸ ਮਸਲੇ ਵਿੱਚ ਨਾ ਆਇਓ। ਗਿਆਨੀ ਰਘਵੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸੁਲਤਾਨ ਸਿੰਘ ਨੂੰ ਪੰਥ ਪੰਥ ਦੇ ਦੇਣਦਾਰ ਹੋਣਗੇ, ਪੰਥ ਤੁਹਾਡੇ ਨਾਲ ਦੇਖ ਰਿਹਾ, ਇਹ ਗਲਤੀ ਮੁੜ ਕੇ ਕਦੀ ਵੀ ਨਾ ਕਰਿਓ। ਉਹ giani harpreet singh ji ਸੀ ਜਿਨ੍ਹਾਂ ਨੇ ਦੋ ਦਸੰਬਰ ਨੂੰ ਖੜ ਕੇ ਚਾਲੀ ਸਾਲ ਦੀਆਂ ਗਲਤੀਆਂ ਉਹਨਾਂ ਨੂੰ ਦੱਸ ਦਿੱਤੀਆਂ, ਕਿਸੇ ਹੋਰ ਕਿਸੇ ਦੀ ਜ਼ਰੂਰਤ ਨਹੀਂ ਪਈ। ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਸ਼ੂਦਰ ਕਹਿ ਕੇ ਜਾਂ ਹੋਰ ਕਈ ਤਰੀਕੇ ਨਾਲ ਭੰਡ ਰਹੇ ਆ, ਉਹ ਬੇਵਕੂਫ ਵਾਲੀ ਗੱਲ ਆ, ਉਹਨਾਂ 'ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ। ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧ ਦੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ, ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲ੍ਹੇ ਤੌਰ ਤੇ ਕਹਿੰਦੇ ਖਤਮ ਕਰਨਾ ਚਾਹੁੰਦੇ ਆ। ਉੱਨੀ ਸੌ ਅਠੱਤਰ ਤੋਂ ਲੈ ਕੇ ਸਾਡਾ ਇੰਨਾ ਨੁਕਸਾਨ ਕੀਤਾ, ਇਹੋ ਜਿਹਾ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ। ਮਿੰਟੂ ਨਾਂ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ, ਉਹ ਦੂਜੇ ਦਿਨ ਸੁਖਦੀਪ ਸੁਖਬੀਰ ਫੜ ਕੇ ਕਹਿੰਦਾ, ਦੇਖਿਆ ਸਾਡੀਆਂ ਇੰਟੈਲੀਜੈਂਸੀਆਂ ਕਿੱਦਾਂ ਫੜ ਲਿਆ। ਪੰਥ ਦੋਖੀ ਬੇਅਦਬੀ ਵਾਲਾ ਇੱਕ ਵੀ ਇਹਨਾਂ ਤੋਂ ਫੜ ਨਹੀਂ ਹੋਇਆ। ਯੂਕੇ ਦੀਆਂ Europe ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਪ੍ਰਗਟਾਉਂਦੇ ਹਾਂ। ਤੁਸੀਂ ਜਿਹੜਾ ਮੁੱਦਾ ਚੁੱਕਿਆ, ਤਕੜੇ ਹੋ ਕੇ ਇਹ 'ਚ ਹੱਲਾ ਮਾਰੋ, ਅਸੀਂ ਤੁਹਾਡਾ ਡਟ ਕੇ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਅਸੀਂ ਅੰਮ੍ਰਿਤ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਬੇਨਤੀ ਕਰਨੀ ਆ, ਜੋ ਪਿਛਲੇ ਦਿਨੀਂ ਗਿਆਰਾਂ ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ giani harpreet singh ji, ਉਹਨਾਂ ਦੇ ਸੰਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ, ਕਿਉਂਕਿ ਜੋ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ, ਜੋ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਚੁਣੀ ਗਈ ਸੀ, ਜਿਹਦੇ ਵਿੱਚ ਦੋ ਆਪਣੇ ਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਜਿਹੜੇ ਸੀ ਉਹ ਰਿਜ਼ਾਈਨ ਦੇ ਗਏ ਸੀ। ਇਹਨਾਂ ਪੰਜ ਮੈਂ ਉਹਨਾਂ ਨੇ ਇਹ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕੀਤੀ ਆ, ਉਹਦੇ ਸੰਬੰਧ ਵਿੱਚ ਬੇਨਤੀ ਕਰਨੀ ਆ। ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾਂ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ ਦੋ ਮਹੀਨੇ ਬੜਾ ਜ਼ੋਰ ਲਾਇਆ। ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਦੱਸ ਪਹਿਲਾਂ ਦੋ ਮਹੀਨਿਆਂ 'ਚ ਕੋਈ ਮੀਟਿੰਗ ਕੀਤੀ ਸੀ? ਉਹ ਉਸ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਮੁਕਤ ਕੀਤਾ, ਸੇਵਾ ਮੁਕਤ ਕਰਕੇ ਬਾਅਦ ਚ ਰਿਜ਼ਾਈਨ ਕਰਕੇ ਫਿਰ ਇਹਨੇ ਦੋਨੇ ਜਥੇਦਾਰ ਕਢਾਏ। ਇਹ ਝੂਠ ਬੋਲਣ ਡਿਆ। ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ, ਜਿਹੜਾ ਹੈਗਾ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ, ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਵੱਲੋਂ ਬੇਨਤੀ ਆ, ਤੁਸੀਂ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜਾ ਜਾਰੀ ਉਹਦੇ ਵਿੱਚ ਸੀ, ਤੁਸੀਂ ਇਸ ਮਸਲੇ ਵਿੱਚ ਨਾ ਆਇਓ, ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ, ਤੁਸੀਂ ਫਿਰ ਉਹਨੂੰ ਸਰੋਪੇ ਦਿੰਦੇ ਫਿਰਦੇ ਆ। ਇਹ ਅਸੀਂ ਸ਼ੁਰੂ ਵਿੱਚ ਹੀ ਬੇਨਤੀ ਕਰ ਦਿੱਤੀ ਆ ਗਿਆਨੀ ਰਘਵੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ, ਪੰਥ ਪੰਥ ਦੇ ਦੇਣਦਾਰ ਹੋਵੋਗੇ, ਪੰਥ ਤੁਹਾਡੇ ਨਾਲ ਦੇਖ ਰਿਹਾ, ਇਹ ਗਲਤੀ ਮੁੜ ਕੇ ਕਦੀ ਵੀ ਨਾ ਕਰਿਓ। ਜੋ giani harpreet singh ji ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਆ, ਉਹਨੂੰ ਨਾਲ ਜੋ ਕੌਂਸਲ ਬਣਾਈ ਹੈ ਉਹਦੇ ਪ੍ਰਧਾਨ ਚੁਣੇ ਗਏ ਆ। ਬਹੁਤ ਸ਼ਲਾਘਾਯੋਗ ਕਦਮ ਆ। ਅਸੀਂ giani harpreet singh ji ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ, ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ। ਭਾਵੇਂ ਅਖੌਤੀ ਅਕਾਲੀ ਦਲ ਨੇ ਇਹਨਾਂ ਨੂੰ ਨਕਾਰ ਕੇ ਪਿੱਛੇ ਸਿੱਟਣ ਦੀ ਕੋਸ਼ਿਸ਼ ਕੀਤੀ ਸੀ। ਦੇਖੋ, ਇੱਕ ਸਿੰਪਲ ਜਿਹੀ ਗੱਲ ਆ, ਉਹ giani harpreet singh ji ਸੀ ਜਿਨ੍ਹਾਂ ਨੇ ਦੋ ਦਸੰਬਰ ਨੂੰ ਖੜ ਕੇ ਚਾਲੀ ਸਾਲ ਦੀਆਂ ਗਲਤੀਆਂ ਉਹਨਾਂ ਨੂੰ ਦੱਸ ਦਿੱਤੀਆਂ। ਕਿਸੇ ਹੋਰ ਕਿਸੇ 'ਚ ਇੰਨੀ ਜੁਰਤ ਨਹੀਂ ਪਈ, ਨਾ ਕੋਈ ਦੱਸ ਸਕਦਾ, ਕਿਉਂਕਿ giani harpreet singh ji ਨੇ ਤਾਂ ਜੋ ਬਾਦਲ ਅਕਾਲੀ ਦਲ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ, ਅਕਾਲ ਤਖਤ ਦੀ ਬਸੀਤ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜਾਏ ਉਹਨੂੰ ਸਦਾ ਸਜ਼ਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ। ਪਰ ਮੈਂ ਜੋ ਪੰਜ ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਚੁਣਿਆ, ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ giani harpreet singh ਨੂੰ ਯੋਗ ਸਮਝਦਿਆਂ ਹੋਇਆਂ ਇਹ ਸੇਵਾ ਤੇ ਦਿੱਤੀ ਹੈ। ਬਹੁਤ ਵਧੀਆ ਯੋਗ ਇਹ ਕਦਮ ਆ। ਜੋ giani harpreet singh ji ਦੀ ਪਰਸ ਕੱਲ੍ਹ ਪਰਸੋਂ ਹਮਦਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ, ਉਹਨਾਂ ਵਿੱਚ ਜੋ ਨਹੀਂ ਮਸਲੇ ਉਭਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ। ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ। ਉਹਨਾਂ ਨੇ ਜੋ ਉੱਨੀ ਸੌ ਸੰਤਾਲੀ ਤੋਂ ਲੈ ਕੇ ਮਸਲਾ ਉੱਭਰਿਆ ਸੀ, ਜੋ ਸਾਡਾ ਧੱਕੇ ਹੋਏ ਆ, ਸਾਰੇ ਦੁਹਰਾਏ ਅਸੀਂ ਇਹ ਤੇ ਵਰਕ ਕਰਾਂਗੇ। ਨਾਲ ਉਹਨੇ ਇਹ ਵੀ ਕਲੀਅਰ ਕਰਕੇ ਦੱਸਤਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋਈ ਚੋਣਾਂ ਲੜਨ ਦਾ ਨਹੀਂ ਹੈਗਾ, ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ। ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜੋ ਦੋ ਲੀਡਰ ਮੋਹਰੇ ਬੀਬੀ ਸਤਵੰਤ ਕੌਰ ਤਾਂ giani harpreet singh ji ਆਏ ਆ, ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ। ਜੋ ਆ ਦਲਿਤ ਨਾਂ ਵਰਤਿਆ ਜਾ ਰਿਹਾ ਹੈ, ਗੁਰੂ ਪਿਆਰਿਓ, ਸਿੱਖੀ ਦੇ ਵਿੱਚ ਕੋਈ ਦਲਿਤ ਨਾਂ ਦੀ ਚੀਜ਼ ਨਹੀਂ ਹੈ। ਹੈ ਬਾਹਮਣਾਂ ਨੇ ਜਾਂ ਹਿੰਦੂਆਂ ਨੇ ਇਹ ਦਲਿਤ ਬਣਾਏ ਹੋਏ ਆ, ਗੁਰੂ ਘਰ ਦੇ ਵਿੱਚ ਕੋਈ ਦਲਿਤ ਨਹੀਂ ਹੈਗਾ। ਮਹਾਰਾਜ ਕਹਿੰਦੇ ਨੀਚਾ ਅੰਦਰ ਨੀਚ ਜਾਤ, ਨੀਚੀ ਹੁਆ ਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਕਿਉ ਕਿਉ ਰੀਸ, ਜਿੱਥੇ ਨੀਚ ਸਮਾਲੀਏ ਤਿੱਥੇ ਨਦਰ ਤੇਰੀ ਬਖਸ਼ੀਸ। ਦੇ ਦੇ ਵਿੱਚ ਕੋਈ ਦਲਿਤ ਨਹੀਂ ਹੈ, ਸਭ ਗੁਰੂ ਸਾਹਿਬ ਅਗਰ ਖੱਤਰੀ ਬਾਹਮਣ ਸ਼ੂਦ ਵੈਸ ਉਪਦੇਸ਼ ਕਿਉ ਵਰਨਾ ਕੋ ਸਾਂਝਾ। ਇਸ ਕਰਕੇ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰ ਆਇਓ। ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਸ਼ੂਦਰ ਕਹਿ ਕੇ ਜਾਂ ਹੋਰ ਕਈ ਤਰੀਕੇ ਨਾਲ ਭੰਡ ਰਹੇ ਆ, ਉਹ ਬੇਵਕੂਫ ਵਾਲੀ ਗੱਲ ਆ, ਉਹਨਾਂ 'ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ। ਜਿਹੜੀ ਸੁਖਬੀਰ ਬਾਦਲ ਦੀ ਸਪੀਚ ਪਹਿਲੀ ਵਾਰ ਦਿੱਤੀ, ਉਹਨੇ ਕਿਹਾ ਵੀ ਇਹ giani harpreet singh Akali Dal ਨੂੰ ਖਤਮ ਕਰਨਾ ਚਾਹੁੰਦਾ। ਅਕਾਲੀ ਦਲ ਨੂੰ ਅਸੀਂ ਖਤਮ ਨਹੀਂ, ਕੋਈ ਵੀ ਨਹੀਂ ਕਰਨਾ ਚਾਹੁੰਦਾ। ਜਿਹੜਾ ਇਹੋ ਜਿਹਾ ਅਕਾਲੀ ਦਲ ਹੈ ਜਿਹੜਾ ਅੱਜ ਵੀ ਸੌਦੇ ਸਾਧ ਦੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ, ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲ੍ਹੇ ਤੌਰ ਤੇ ਕਹਿੰਦੇ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਜੇ ਜਿਸ ਅਕਾਲੀ ਦਲ ਨੇ ਚਾਲੀ ਸਾਲ ਵਿੱਚ ਉੱਨੀ ਸੌ ਅਠੱਤਰ ਤੋਂ ਲੈ ਕੇ ਸਾਡਾ ਇੰਨਾ ਨੁਕਸਾਨ ਕੀਤਾ, ਇਹੋ ਜਿਹਾ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ। ਜਿਵੇਂ ਕਿ ਕਿੰਨੇ ਕਤਲ ਹੋਏ, ਕਿੰਨੀਆਂ ਬੇਅਦਬੀਆਂ ਹੋਈਆਂ, ਇੱਕ ਮਿੰਟੂ ਨਾਂ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਦੋਖੀ ਬੇਅਦਬੀ ਵਾਲਾ ਇੱਕ ਵੀ ਇਹਨਾਂ ਤੋਂ ਫੜ ਨਹੀਂ ਹੋਇਆ। ਇਸ ਕਰਕੇ ਅਸੀਂ ਯੂਕੇ ਦੀਆਂ ਯੂਰਪ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪ੍ਰਗਟਾਉਂਦੇ ਹਾਂ। ਤੁਸੀਂ ਜਿਹੜਾ ਮੁੱਦਾ ਚੁੱਕਿਆ, ਤਕੜੇ ਹੋ ਕੇ ਇਹ 'ਚ ਹੱਲਾ ਮਾਰੋ, ਅਸੀਂ ਤੁਹਾਡਾ ਡਟ ਕੇ ਸਾਥ ਦੇਵਾਂਗੇ, ਕਿਉਂਕਿ ਬੜੇ ਸਮੇਂ ਤੋਂ ਸਾਡੇ ਮੁੱਦੇ ਰੁਲਦੇ ਪਏ ਆ। ਜਿਵੇਂ ਕਿ giani harpreet singh ਨੇ ਜੋ ਇਸ ਇਸ ਇੰਟਰਵਿਊ ਵਿੱਚ ਕਿਹਾ, ਜਿਹੜਾ ਕਿ ਪੰਜਾਬ ਦੇ ਮੁੱਦੇ ਸੀ, ਪੰਜਾਬੀਆਂ ਦੇ ਮੁੱਦੇ ਸੀ, ਉਹ ਕੋਈ ਸਿੱਖਾਂ ਦੇ ਮੁੱਦੇ ਤਾਂ ਹੈ ਨਹੀਂ ਸੀ। ਪਾਣੀਆਂ ਦਾ ਮੁੱਦਾ ਸਿੱਖਾਂ ਦਾ ਥੋੜ੍ਹਾ, ਚੰਡੀਗੜ੍ਹ ਸਿੱਖਾਂ ਦਾ, ਇਕੱਲੇ ਸਿੱਖਾਂ ਦਾ ਮੁੱਦਾ ਥੋੜ੍ਹਾ, ਜਾਂ ਹੋਰ ਜਿਹੜੇ ਵੱਧ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਨਾਲ, ਉਹਨਾਂ ਤੋਂ ਮੁਨਕਰ ਹੋਇਆ। ਲੜਾਈ ਉਹਨਾਂ ਦੀ ਆ। ਇਹ ਐਡੀ ਇਹ ਚਾਤਰ ਦਿਮਾਗ ਆ, ਜੋ ਕਿ ਇਹ ਹਿੰਦੂ ਦਿਮਾਗ ਇੰਨਾ ਚਾਤਰ ਦਿਮਾਗ ਸੀ, ਜਿਹਨੇ ਉਸ ਮੁੱਦਿਆਂ ਨੂੰ ਸਿੱਖਾਂ ਦੇ ਮੁੱਦੇ ਬਣਾ ਕੇ ਉਹਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਸਾਡੀ ਸਿੱਖੀ ਦਾ ਘਾਣ ਕੀਤਾ। ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦੇ ਤਿਉਂ ਖੜੇ ਆ, ਅਸੀਂ ਸਾਨੂੰ ਭੁੱਲਿਆ ਨਹੀਂ। ਪੱਚੀ ਹਜ਼ਾਰ ਦਾ ਲਾਪਤਾ, ਲੱਖਾਂ ਦੇ ਕਰੀਬ ਜਿਹੜਾ ਸਿੰਘ ਸਾਡੇ ਸ਼ਹੀਦ ਹੋਏ ਆ, ਘਰ ਉਜੜੇ ਆ। ਇੱਕ ਤਾਂ ਸੰਤਾਲੀ ਚ ਜਿਹੜੇ ਜਿਹੜਾ ਜਿਹੜਾ ਉਜਾੜਾ ਇਹਨਾਂ ਨੇ ਸਾਡਾ ਕੀਤਾ ਚੁਰਾਸੀ ਤੋਂ ਬਾਅਦ ਆ, ਉਹ ਸਾਨੂੰ ਭੁੱਲਣ ਯੋਗ ਨਹੀਂ। ਪਰ ਸਾਡੇ ਮੁੱਦੇ ਤਿਉਂ ਦੇ ਤਿਉਂ ਖੜੇ ਆ। ਅਸੀਂ ਪੂਰਜੋਰ ਪੂਰੀ ਅਪੀਲ ਕਰਦੇ ਹਾਂ ਵੀ ਸਮੁੱਚੀਆਂ ਸੰਗਤਾਂ ਨੂੰ, ਜੋ giani harpreet singh ji, ਕਿਉਂਕਿ giani harpreet singh ji ਤੋਂ ਨਵੇਂ ਤਾਂ ਮੂਹਰੇ ਆਏ ਨਹੀਂ, ਵੀ ਜਿਹੜੇ ਵੀ ਇਹ ਵੋਟਾਂ ਲੈ ਕੇ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ। ਇੱਕੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ 'ਚ ਕਹੀਆਂ, giani harpreet singh ਨੇ ਉਦੋਂ ਸਾਡੇ ਸਾਹਮਣੇ ਉਦੋਂ ਸੱਤ ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ, ਔਰ ਉਹਨੇ ਕੀਤਾ ਵੀ, ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠਿਆਂ ਦੀ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘਾਂ ਦਾ ਮਸਲਾ ਛੇੜਿਆ ਗਿਆ ਸੀ। ਇਸ ਕਰਕੇ ਅੱਜ ਸਾਨੂੰ ਲੋੜ ਆ, ਇਹ ਸਮਾਂ ਖੁੰਝਾਉਣਾ ਨਹੀਂ ਸਾਨੂੰ ਚਾਹੀਦਾ। ਵਿਸ਼ੇਸ਼ ਤੌਰ ਤੇ ਇਕੱਠੇ ਹੋ ਕੇ ਇਹ ਜੋ ਇਹ ਨਵਾਂ ਅਕਾਲੀ ਦਲ ਆਇਆ, ਇਹਨੂੰ ਸੁਰਜੀਤ ਕਰੀਏ, ਇਹਦੀ ਇਹਦੀ ਸਪੋਰਟ ਕਰੀਏ। ਇਹ ਨਾ ਹੋਵੇ ਜਿੱਦਾਂ ਕਿ giani harpreet singh ਨੂੰ ਕਹਿ ਤਾ ਜੀ ਤੁਸੀਂ ਅਕਾਲੀ ਫੂਲਾ ਸਿੰਘ ਬਣ ਜਾਓ, ਬੜੇ ਬੜੇ ਸਪੋਰਟਾਂ ਦੇਤੀਆਂ, ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ। ਪਰ ਅੱਜ ਸਾਨੂੰ ਲੋੜ ਆ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ, ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਆ। ਅਸੀਂ ਪੂਰੀ ਸਹਿਮਤੀ ਪ੍ਰਗਟਾਉਂਦੇ ਹਾਂ, ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਜੋ ਇਹ ਅਕਾਲੀ ਦਲ ਆ, ਪਹਿਲਾ ਅਕਾਲੀ ਦਲ ਜੋ ਰਜਿੰਦਰ ਸਿੰਘ ਧਾਮੀ ਜਾਂ ਰਘਵੀਰ ਸਿੰਘ ਜਾਂ ਇਹ ਬਾਦਲ ਦਲੀਆ ਜੋ ਕਰ ਰਹੇ ਆ, ਇਹ ਬਹੁਤ ਗਲਤ ਹੋ ਰਿਹਾ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਜਿਹੜਾ ਨਵਾਂ ਅਕਾਲੀ ਦਲ ਚੁਣਿਆ, ਅਸੀਂ ਇਹਨੂੰ ਜਿਉਂ ਆਇਆਂ ਕਹਿੰਦੇ ਆ। ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਇਹਨਾਂ ਤੋਂ ਪੰਜਾਬ ਦੀ, ਪੰਥ ਦੀ, ਖਾਲਸਾ ਪੰਥ ਦੀ ਸੇਵਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।